ਮੈਂ ਹੈ ਹੀ ਨਹੀਂ ਜਦੋਂ ਫਿਰ ਯਾਰ ਬਾਈ ਕਾਹਤੋਂ ਤੂੰ ਐਵੇਂ ਖਾਮਖਾ ਕਹੀ ਜਾਂਦਾ ਯਾਰ ਬਾਈ ਯਾਰ।
ਫਿਰ ਤੁਸੀਂ ਲਾਸਟ ਕਾਲ ਦਿਖਾ ਦਿਓ।
ਮੈਂ ਕਿਹੜੀ ਲਾਸਟ ਕਾਲ ਦਿਖਾਵਾਂ ਯਾਰ, ਜਦੋਂ ਮੈਂ ਤੂੰ ਖਾਮਖਾ ਤੁਸੀਂ ਜਿਹੜਾ ਤੂੰ ਚਲਾਨ ਲੈਣਾ, ਮੈਂ ਸਾਈਡ ਤੇ ਖੜਾ ਯਾਰ, ਤੁਸੀਂ ਮੈਨੂੰ ਕਿਉਂ ਕੁਝ ਤੁਸੀਂ ਉਹਦੇ ਨਾਲ ਪੰਗਾ ਲਓ ਯਾਰ।
ਫਿਰ ਤੁਸੀਂ ਲਾ ਤੁਸੀਂ ਮੀਡੀਆ ਤੁਸੀਂ ਮੀਡੀਆ ਨੂੰ ਤੁਸੀਂ ਮੀਡੀਆ ਨੂੰ ਫੋਨ ਨਹੀਂ ਲਾਇਆ?
ਕਿਹੜੇ ਮੈਂ ਕਦੇ ਕਿਹੜੇ ਨੂੰ ਲਾਇਆ ਉੱਥੋਂ ਕਿਤੇ ਕਾਲ ਡਿਟੇਲ ਕਢਾਓ ਉਹਨਾਂ ਦੀ।
ਲੈ ਵੀਰੇ, ਸਾਨੂੰ ਹੱਥ
ਮੀਡੀਆ ਤੁਸੀਂ ਵੀ ਮੀਡੀਆ ਲਿਓ, ਉਹਦੀ ਕਾਲ ਡਿਟੇਲ ਕਢਾਓ ਤੁਸੀਂ।
ਹੱਥ ਵੀ ਸਾਨੂੰ ਤੁਸੀਂ ਕੀਤਾ।
ਉਹ ਵੱਡੇ ਵੀਰ ਮੈਂ ਸੇਵਾ ਲਈ ਖੜਿਆ।
ਵੀਰੇ ਬਹਿਸ ਨਾ ਕਰ।
ਵੱਡੇ ਵੀਰੇ ਮੈਂ ਬਹਿਸ ਨਹੀਂ ਕਰਦਾ ਮੈਂ।
ਦੇਖੋ, ਦੱਸੋ ਤੁਸੀਂ ਇਹਨਾਂ ਦੇ ਨਾਲ ਹੋ?
ਮੈਂ ਨਹੀਂ ਸੱਦਿਆ ਯਾਰ, ਨਹੀਂ ਹੈਗਾ ਯਾਰ, ਐਵੇਂ ਖੱਟੀ ਜਾਂਦਾ।
ਅੱਛਾ, ਹੁਣ ਪਹਿਲੀ ਵੀਡੀਓ ਦੇ ਵਿੱਚ ਨਾਲ ਹੀ ਖੜਾ, ਕੋਈ ਗੱਲ ਨਹੀਂ,
ਧੱਕੇ ਨਾਲ ਬਣਾ ਰਹੇ ਹੋ ਤੁਸੀਂ ਯਾਰ।
ਹੂੰ
ਠੀਕ ਆ।
ਇੱਥੇ ਖੜਾ ਵਾ, ਸਾਈਡ ਤੇ ਖੜੇ ਆ, ਆ ਇੰਨੇ ਖੜੇ ਆ ਵੀ ਨਾਲ ਆ ਨਾਲ ਆ ਵੀ ਤਾਂ ਖੜੇ ਨੇ ਯਾਰ, ਐਵੇਂ ਛੱਡੀ ਜਾਂਦੇ ਹੋ ਯਾਰ।
ਆ ਇੱਧਰ ਦੇਖੋ, ਆ ਸਾਰਾ ਗੈਟਅਪ ਦੇਖੋ ਬੰਦੇ ਦਾ, ਹੁਣ ਸ਼ਰੇਆਮ ਮੁੱਕਰ ਗਿਆ।
ਹੱਥ ਇਹਨਾਂ ਨੇ ਆਪਾਂ ਨੂੰ ਇਹ ਨਹੀਂ ਕੀਤਾ।
ਆ ਹੱਥ ਇਹਨੇ ਹੱਥ ਦੇ ਕੇ ਗੱਡੀ ਰੋਕੀ।
ਮੈਂ ਰੋਕਿਆ, ਮੈਂ ਹੈਲੋ, ਮੈਂ ਰੋਕਿਆ,
ਨਹੀਂ ਨਹੀਂ ਬਾਈ ਜੀ, ਤੁਸੀਂ ਸਾਈਡ ਤੇ ਖੜੇ ਸੀ,
ਉਹ ਬੱਸ ਕਰੋ ਜੀ, ਰੱਬ ਤੋਂ ਡਰੋ ਮਾੜਾ ਮੋਟਾ।
ਚਲਾਨ ਮੈਂ ਕੀਤਾ,
ਤੁਸੀਂ ਸਾਈਡ ਤੇ ਖੜੇ ਸੀ।
ਤੁਸੀਂ ਇੱਥੇ ਖੜੇ ਸੀਗੇ, ਇੱਥੇ ਖੜੇ ਸੀ ਤੁਸੀਂ, ਠੀਕ ਆ ਨਾ?
ਵੀਰੇ, ਝੂਠ ਨਾ ਬੋਲੋ,
ਮੈਂ ਰੋਕਿਆ,
ਤੁਸੀਂ ਨਾ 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 ਝੂਠ ਨਾ ਬੋਲੋ, ਰੱਬ ਤੋਂ ਡਰੋ ਤੁਸੀਂ।
ਸਹੁੰ ਖਾ ਲੋਗੇ ਗੁਰਦੁਆਰੇ ਚ ਹੀ ਸੀ, ਗੁਰਦੁਆਰੇ ਸਹੁੰ ਖਾ ਲਓ।
ਮੈਂ ਰੋਕਿਆ, ਮੈਂ
ਗੁਰਦੁਆਰੇ ਦੀ ਸਹੁੰ ਖਾਓਗੇ?
ਨਹੀਂ ਨਹੀਂ ਬਈ, ਉਹ ਬੰਦੇ ਨੇ ਹੱਥ ਕੀਤਾ।
ਸਹੁੰ ਖਾਂਦਾ, ਮੈਂ
ਗੁਰਦੁਆਰੇ ਦੀ ਸਹੁੰ ਖਾਓ ਵੀ ਉਹ ਬੰਦਾ ਨੇ ਹੱਥ ਨਹੀਂ ਦਿੱਤਾ ਸਾਨੂੰ।
ਮੈਂ ਨਹੀਂ, ਉਹਨੇ ਨਹੀਂ ਦਿੱਤਾ ਹੱਥ, ਮੈਂ ਰੋਕਿਆ।
ਨਹੀਂ, ਗੁਰਦੁਆਰੇ ਦੀ ਸਹੁੰ ਖਾਓ ਇੱਥੇ।
ਨਹੀਂ ਨਹੀਂ ਯਾਰ, ਆਹ ਤਾਂ ਗੱਲ ਗਲਤ ਆ, ਆਹ ਗੱਲ ਗਲਤ ਆ।
ਉਹ ਨਕਲੀ ਪੁਲਿਸ ਵਾਲਾ ਬਾਈ, ਉਹ ਨਕਲੀ ਪੁਲਿਸ ਵਾਲਾ ਨਾਲ ਖੜ ਕੇ ਇਹਨਾਂ ਦਾ ਡਿਊਟੀ ਕਰ ਰਿਹਾ ਹੈਗਾ। ਉਹ ਮੀਡੀਆ ਆਪ ਹੀ ਸੱਦ ਕੇ ਆਪ ਹੀ ਫਸ ਗਏ।
ਕੋਈ ਡਿਊਟੀ ਨਹੀਂ ਕਰ ਰਿਹਾ। ਹੈਲੋ, ਕੋਈ ਡਿਊਟੀ ਨਹੀਂ ਕਰ ਰਿਹਾ,
ਹੁਣ ਉਹ ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ, ਨਕਲੀ ਪੁਲਿਸ ਵਾਲਾ ਇਹਨਾਂ ਨੇ ਭਜਾਤਾ। ਹੁਣ ਦੇਖੋ,
ਕੋਈ ਡਿਊਟੀ ਨਹੀਂ ਕਰ ਰਿਹਾ ਮੇਰੇ ਨਾਲ ਕੋਈ ਨਹੀਂ, ਮੈਂ ਇਕੱਲਾ ਹਾਂ ਸਵੇਰ ਦਾ।
ਹਾਂਜੀ, ਖਾਕੀ ਪੈਂਟ ਪਾਈ ਸੀ ਤੇ ਉਹੀ ਕਾਲੇ ਬੂਟ ਪਾਏ ਸੀ, ਖਾਕੀ ਪੱਗ ਬੰਨੀ ਸੀ, ਇਹਨਾਂ ਦੇ ਨਾਲ ਡਿਊਟੀ ਕਰਾ ਰਿਹਾ ਸੀ ਤੇ ਹੁਣ ਭੱਜ ਗਿਆ ਉਹ।
ਐ ਤਾਂ ਐ ਤਾਂ ਇੱਥੇ ਹੋਰ ਦਸ ਬੰਦੇ ਇੱਥੇ ਖੜੇ ਹੋਣਗੇ। ਭੱਜ ਗਿਆ, ਮੈਂ ਜਾਣਦਾ ਨਹੀਂ ਉਹਨੂੰ,
ਆਹ ਹੁਣ ਇਹਨਾਂ ਤੋਂ ਹੁਣ ਗੁਰਦੁਆਰੇ ਦੀ ਸਹੁੰ ਖਵਾਓ। ਖਾਓ ਜੀ ਹੁਣ ਗੁਰਦੁਆਰੇ ਦੀ ਸਹੁੰ।
ਮੈਂ ਸਹੁੰ ਖਾਂਦਾ, ਮੇਰੇ ਨਾਲ ਨਹੀਂ ਹੈਗਾ ਯਾਰ, ਕਮਾਲ ਆ ਯਾਰ।
ਗੁਰਦੁਆਰੇ ਦੀ ਸਹੁੰ ਖਾਂਦੇ ਹੋ?
ਮੈਂ ਤੂੰ ਮੈਨੂੰ ਕਿਵੇਂ ਧੱਕੇ ਨਾਲ ਬਣਾ ਰਿਹਾ?
ਗੁਰਦੁਆਰੇ ਦੀ ਸਹੁੰ ਖਾਂਦੇ ਹੋ ਤੁਸੀਂ? ਗੁਰਦੁਆਰੇ ਦੀ ਸਹੁੰ ਖਾਂਦੇ ਹੋ?
ਤੂੰ ਮੈਨੂੰ ਧੱਕੇ ਨਾਲ ਕਿਵੇਂ ਮਨਾ ਰਿਹਾ?
ਗੁਰਦੁਆਰੇ ਦੀ ਸਹੁੰ ਖਾਂਦੇ ਹੋ ਜੀ ਤੁਸੀਂ?
ਤੂੰ ਹੈਲੋ, ਤੂੰ ਮੇਰੇ ਤੇ
ਆਪ ਹੀ ਤਾਂ ਕਿਹਾ ਸੀ ਪਹਿਲਾਂ। ਇੱਥੇ ਹੱਥ ਜੋੜੀ ਖੜੇ ਆ ਜੀ, ਕੱਲ ਨੂੰ ਮੈਨੂੰ ਪਤਾ ਤੁਸੀਂ ਬਹਾਨਾ ਲੱਭਦੇ ਹੋ ਕੋਈ ਕੇਸ ਪਾਉਣ ਦਾ।
ਕੇਸ ਪਾਉਂਗਾ ਨਾ, ਕੇਸ ਮੈਂ ਪਵਾਉਂਗਾ।
ਆਹ ਹੱਥ ਜੋੜ ਕੇ ਕਹਿਣਾ ਗੁਰਦੁਆਰੇ ਦੀ ਸਹੁੰ ਖਾਓ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ।
ਆ ਆ ਵੀਡੀਓ ਬਣਾਈ ਆ ਸੈਸ਼ਨ ਜੱਜ ਦੇ ਲੈ ਕੇ ਚਲਾਨ ਪੇਸ਼ ਹੋਊਗਾ, ਮੈਂ ਸਹੁੰ ਕਿਉਂ ਖਾਵਾਂ? ਸਹੁੰ ਖਾ, ਸਹੁੰ ਖਾ।
ਆ ਲਓ, ਮੈਂ ਗੁਰਦੁਆਰੇ ਦੀ ਸਹੁੰ ਖਾ ਕੇ ਕਹਿਣਾ ਉਹ ਨਕਲੀ ਪੁਲਿਸ ਵਾਲਾ ਨਾਲ ਖੜਾ ਸੀ। ਖਾਣ ਖਾਣ
ਮੇਰੇ ਨਾਲ ਹੀ ਐ ਨਹੀਂ, ਮੈਂ ਜਾਣਦਾ ਨਹੀਂ ਬੰਦਾ। ਮੈਂ
ਗੁਰਦੁਆਰੇ ਦੀ ਸਹੁੰ ਖਾਓ ਜੀ,
ਬਾਈ ਜੀ ਸਵੇਰ ਦਾ ਮੈਂ ਇਕੱਲਾ ਡਿਊਟੀ ਤੇ ਆ, ਮੈਂ ਕਹਿੰਦਾ ਇਕੱਲੇ ਇਕੱਲੇ ਡਿਊਟੀ ਕਰੀਏ ਨਾ ਤੇਰੇ ਨਾਲ ਮੁਲਾਜ਼ਮ ਛੁੱਟੀ ਦਾ, ਮੇਰੇ ਨਾਲ ਨਹੀਂ ਹੈਗਾ
ਗੁਰਦੁਆਰੇ ਦੀ ਸਹੁੰ ਖਾਓ ਜੀ, ਗੁਰਦੁਆਰੇ ਦੀ ਸਹੁੰ ਖਾਓ ਜੀ। ਗੁਰ ਛੁੱਟੀ ਦੇ ਮੁਲਾਜ਼ਮ ਉਹ ਤੁਹਾਡੇ ਨਾਲ ਹੈ ਨਹੀਂ ਸੀ।
ਉਹ, ਮੇਰੇ ਨਾਲ ਨਹੀਂ ਹੈਗਾ।
ਆ ਸ਼ਰੇਆਮ ਇੱਥੇ ਮੁੱਕਰੇ, ਆਪ ਹੀ ਮੀਡੀਆ ਬੁਲਾਇਆ ਇਹਨਾਂ ਨੇ। ਕੱਲ ਨੂੰ ਵੱਡੇ ਅਫਸਰ ਕਹਿਣ ਵੀ ਰਫਤਾਰ ਨੇ ਆਪ ਵੀਡੀਓ ਬਣਾਈ ਆ। ਸਾਰਾ ਮੀਡੀਆ ਜਿਹੜਾ ਉਹ ਇਹਨਾਂ ਨੇ ਆਪ ਬੁਲਾਇਆ ਤੇ ਆਪ ਹੀ ਫਸ ਗਏ, ਆਪਦੇ ਜਾਲ 'ਚ ਹੀ ਫਸ।
ਆ ਨਾ ਇਹਨਾਂ ਦਾ ਹੈਲੋ ਚਲਾਨ ਹੋ ਗਿਆ ਹੁਣ ਘੱਟੋ ਘੱਟ ਵੀਹ ਹਜ਼ਾਰ ਦਾ, ਤੇ ਤਾਂ ਇਹਨਾਂ ਦੇ ਖੁਜਲੀ ਉੱਠ ਰਹੀ ਆ ਕਿ ਮੈਂ ਕਿਸੇ ਤਰੀਕੇ ਨਾਲ ਤੇ ਇਲਜ਼ਾਮ ਲਾਈਏ।
ਹੈਲੋ,
ਆਹ ਚਲਾਨ ਇਹਦਾ,
ਚਲਾਨ ਭਾਵੇਂ ਦਸ ਹਜ਼ਾਰ ਦਾ ਹੋਰ ਕਰ ਲਓ ਜੀ, ਪਰ ਲੋਕਾਂ ਸਾਹਮਣੇ ਸਾਰਾ ਪਤਾ ਲੱਗ ਗਿਆ ਬਾਈ।
ਉਹ ਭਾਜੀ, ਇੱਧਰ ਰੌਲਾ ਪਿਆ ਪਿਆ ਯਾਰ, ਆ ਜਾਓ ਇੱਧਰ, ਦੇਖੋ ਨਾ, ਇੱਧਰ ਪੂਰਾ ਜਾਮ ਲੱਗ ਗਿਆ ਸ਼ਹਿਰ 'ਚ।
ਕੋਈ ਡਾਕੂਮੈਂਟ ਨਹੀਂ।
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਣੀ
ਆਹ ਆਹ ਚਲਾਨ
ਆਹ ਰਹੀ ਐ ਬੈਂਕ ਵਾਲੇ ਕੋਲ,
ਆ,
ਕੀਤਾ ਇਹਨਾਂ ਨੇ ਵੀਹ ਹਜ਼ਾਰ ਦਾ ਚਲਾਨ।
ਇੱਧਰ ਅੱਗੇ ਨੂੰ ਆ ਜਾਓ ਬਸ।
ਹਜੇ ਮੈਂ ਨੰਬਰ ਪਲੇਟ ਵੀ ਲੈ ਕੇ ਆਉਂ।
ਨਹੀਂ, ਮੇਰੇ ਨਾਲ ਨਹੀਂ ਹੈਗਾ ਨਾ।
ਮੇਨ ਫਿਰੋਜ਼ਪੁਰ ਰੋਡ ਤੇ ਹੀ ਆ, ਤੁਸੀਂ ਬਸ ਕਚਹਿਰੀਆਂ ਤੋਂ ਇੱਧਰ ਨੂੰ ਆ ਜਾਓ, ਮੁੱਲਾਪੁਰ ਵਾਲੇ ਰੋਡ ਵੱਲ ਨੂੰ।
ਤੇ ਵੱਡੇ ਅਫਸਰਾਂ ਦੇ ਅੱਗੇ ਬੇਨਤੀ ਆ ਜੀ, ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ।
ਪੁਲ ਨਾ ਚੜਿਓ, ਥੱਲੇ ਥੱਲੇ ਦੀ ਆਇਓ, ਜਲਦੀ ਆ ਜਾਓ।
ਨਕਲੀ ਮੁਲਾਜ਼ਮ ਨਾਲ ਖੜਾ ਕੇ ਇਹ ਡਿਊਟੀ ਕਰਦੇ ਆ। ਹੁਣ ਦੱਸੋ, ਆਮ ਉਹ ਵੀਡੀਓ ਦੇ ਵਿੱਚ ਕੈਦ ਆ ਜੀ,
ਚਲੋ ਤੁਸੀਂ ਸਾਬਤ ਕਰ ਦਿਓ।
ਯਾਰ ਮੈਨੂੰ ਤੁਸੀਂ ਉੱਥੋਂ ਉੱਥੋਂ ਜਾ ਕੇ ਹਨਾ ਉੱਥੋਂ ਜਾ ਕੇ ਕਿਸੇ ਦੀ ਬਣਾ ਲਓਗੇ, ਮੈਨੂੰ ਕੀ ਪਤਾ ਕੌਣ ਆ ਉਹ।
ਸਾਬਤ ਕੀ ਕਰਨਾ? ਜਿੰਨੇ ਮੀਡੀਆ ਵਾਲੇ ਆਇਆ, ਜਿੰਨੇ ਬੰਦੇ ਉਦੋਂ ਖੜੇ ਸੀ, ਪੁੱਛ ਲਓ ਇਹਨਾਂ ਨੂੰ। ਉਹ ਪਹਿਲੀ ਵੀਡੀਓ 'ਚ ਵੀ ਹੈਗਾ ਬੰਦਾ, ਜਿੰਨੇ ਬੰਦੇ ਖੜੇ ਆ ਸਾਰੇ ਗਵਾਹ ਨੇ।
ਉਹ ਕੋਈ ਨਹੀਂ, ਫਿਰ ਕੀ ਆ, ਵੀਡੀਓ ਵੀਡੀਓ ਵਿੱਚ ਆ ਦੋ ਸੌ ਬੰਦਾ ਹੋਰ ਵੀ ਖੜਾ।
ਨਹੀਂ, ਸਾਰੇ ਗਵਾਹ ਨੇ ਜੀ, ਸਾਰਿਆਂ ਨੂੰ ਪਤਾ ਉਹ ਬੰਦਾ ਕੌਣ ਸੀ ਕੌਣ ਨਹੀਂ।
ਭਾਜੀ, ਤੁਹਾਡੇ ਕੋਲ ਤੁਹਾਡੇ ਕੋਲ ਵੀਡੀਓ ਹੈਗੀ ਸਟਾਰਟਿੰਗ ਦੀ ਜਦੋਂ ਲਾਲ ਖੜਾ ਸੀ ਮੁੰਡਾ?
ਹਾਂਜੀ ਹਾਂਜੀ, ਵੀਡੀਓ ਹੈਗੀ ਆਪਣੇ ਕੋਲ।
ਚਲ ਠੀਕ ਆ ਫਿਰ, ਜਾਓ ਤੁਸੀਂ ਕਾਰਵਾਈ ਕਰਾਓ, ਜਾਓ ਜਾਓ,
ਕਿਉਂ ਜੀ, ਸਾਨੂੰ ਆ ਵੀਡੀਓ ਦਿਖਾਇਓ।
ਅਸੀਂ ਕੋਈ ਕਾਰਵਾਈ ਨਹੀਂ ਕਰਾਉਣੀ, ਵੀਡੀਓ ਦੇਖ ਕੇ ਅਫਸਰ ਕਾਰਵਾਈ ਕਰਦੇ ਆ ਠੀਕ ਆ, ਨਹੀਂ ਕਰਦੇ ਨਾ ਸਹੀ।
ਕਰ ਦੇਣਗੇ ਕਰ ਦੇਣਗੇ ਬਸ।
ਸਰ, ਆਹ ਨੰਬਰ ਪਲੇਟ ਸਹੀ ਆ ਜੀ ਹੁਣ ਪੂਰੀ?
ਹਾਂ ਠੀਕ ਆ ਜੀ, ਉਦੋਂ ਉਦੋਂ ਨਹੀਂ ਸੀਗੀ, ਬਸ ਠੀਕ ਆ।
ਠੀਕ ਆ ਜੀ।
ਉਦੋਂ ਠੀਕ ਹਾਂ, ਕੋਈ ਗੱਲ ਨਹੀਂ, ਦਿਖਾ ਦਿਓ ਆਪ ਹੀ ਸਾਰੀ ਦਿਖਾਓ।
ਫਿਰ ਉਹੀ ਤੁਹਾਨੂੰ ਮੈਂ ਕਿਹਾ ਸੀਗਾ ਜੀ, ਵੀਹ ਮਿੰਟ ਦਾ ਸਮਾਂ ਦੇ ਦਿਓ ਬਸ ਤੁਹਾਨੂੰ। ਆਹ ਤੁਹਾਡੇ ਕੋਲ ਵੀਹ ਮਿੰਟ ਦੇ ਵਿੱਚ ਆ ਨਹੀਂ ਗਏ, ਦੱਸੋ ਵੀਹ ਮਿੰਟਾਂ ਦੇ ਵਿੱਚ ਆ ਗਏ ਅਸੀਂ?
ਮੇਰੇ ਕੋਲ ਇੱਕ ਘੰਟੇ ਬਾਅਦ ਆਏ ਹੋ ਤੁਸੀਂ ਵੀਰੇ, ਮੇਰੇ ਕੋਲ ਉਹ ਵੀ ਰਿਕਾਰਡਿੰਗ ਹੈਗੀ ਆ।
ਨਹੀਂ, ਇੱਕ ਘੰਟੇ ਬਾਅਦ ਕਿੱਥੇ? ਇਹ ਰਿਕਾਰਡਿੰਗ ਦੀ ਗੱਲ ਨਹੀਂ ਜੀ, ਆਹ ਦੇਖੋ ਤੁਸੀਂ ਉੱਥੇ ਗੱਡੀਆਂ ਲੱਗੀਆਂ ਹੁੰਦੀਆਂ ਜੀ।
ਮੈਂ ਤੁਹਾਨੂੰ ਕੀ ਕਿਹਾ ਸੀਗਾ ਪਹਿਲਾਂ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕੀ ਕਿਹਾ ਸੀ? ਮੈਂ ਕਿਹਾ ਵੀ ਜੇ ਅਪਲਾਈ ਆ ਉਹਦਾ ਮੈਸੇਜ ਦਿਖਾਓ, ਤੁਸੀਂ ਕਿਹਾ ਮੈਸੇਜ ਨਹੀਂ।
ਆਹ ਆਹ ਦੇਖ ਲਓ ਜੀ,
ਆਹ ਦੇਖੋ, ਮੈਂ ਕਿ ਨੰਬਰ ਪਲੇਟ ਲਵਾਉਣ ਆਉਣਾ ਜੀ ਮੈਂ
ਵੀਰੇ ਮੈਂ ਮੂੰਹ ਜਵਾਨੀ ਨਹੀਂ, ਮੈਂ ਮੈਂ ਜਿਹੜਾ
ਹੁਣ ਦੇਖੋ ਜੀ, ਆ ਇਹਨੂੰ ਤੁਸੀਂ ਗਲਤ ਤਾਂ ਨਹੀਂ ਕਹਿ ਸਕਦੇ।
ਲੁਧਿਆਣੇ ਚ ਪਰਲੀ ਗਲੀ ਦੇ ਵਿੱਚ ਹੀ ਲਵਾਉਣੀ ਸੀਗੀ ਤੁਹਾਨੂੰ,
ਉਹ ਛੋਟੇ ਵੀਰ, ਤੁਹਾਨੂੰ ਮੈਂ ਕਿਹਾ ਨਾ ਵੀ ਮੈਸੇਜ ਜੇ ਤੁਹਾਨੂੰ ਅਪਲਾਈ ਕੀਤਾ ਉਹਦਾ ਦਿਖਾ ਦਿਓ, ਮੈਂ ਤੁਹਾਨੂੰ ਛੱਡ ਦੂੰਗਾ।
ਉਹ ਮੂਹਰੇ ਗੱਡੀਆਂ ਵੀ ਖੜੀਆਂ ਹੁੰਦੀਆਂ ਜੀ ਅੱਗੇ। ਉਹ ਤੁਹਾਨੂੰ ਨੰਬਰ ਪਲੇਟ ਹੀ ਦਿਖਾਤੀ ਜੀ ਸਾਰੀ।
ਵੀਰੇ ਹੁਣ ਦਿਖਾਈ ਆ ਨਾ,
ਨੰਬਰ ਪਲੇਟ ਹੀ ਲਿਆ ਕੇ
ਫਿਰ ਤੁਹਾਨੂੰ ਵੀਹ ਮਿੰਟ ਕਿਹਾ ਸੀ,
ਉਸ ਟਾਈਮ ਨਹੀਂ ਨਾ ਉਹ ਦਿਖਾਈ।
ਇਸੇ ਕਰਕੇ ਤਾਂ ਵੀਹ ਮਿੰਟ ਮੰਗ ਰਹੇ ਸੀਗੇ, ਵੀਹ ਮਿੰਟ ਤੁਸੀਂ ਰੋਕ ਸਕਦੇ
ਵੀਹ ਮਿੰਟ ਰੋਕ ਸਕਦੇ ਸੀਗੇ ਜੀ ਤੁਸੀਂ।
ਵੀਰੇ ਹੋਰ ਵੀ ਬਾਹਰ ਸੀਗੇ,
ਹੁਣ ਪਿੰਡੋਂ ਗੱਲ ਪਤਾ ਕੀ ਹੁੰਦਾ ਬਾਈ ਜੀ, ਦੇਖੋ ਕੋਈ ਵੀ ਗੱਡੀ ਦੀ ਨੰਬਰ ਪਲੇਟ ਲਵਾਉਣਾ ਹੁੰਦਾ, ਗੱਡੀ
ਇੱਥੇ।
ਵਿੱਚ ਗਲਤੀਆਂ ਹੋਰ ਵੀ ਸੀਗੀਆਂ ਤੁਹਾਡੀਆਂ, ਤੁਹਾਡੇ ਜਾਲੀਆਂ ਵੀ ਲੱਗੀਆਂ ਨੇ,
ਗੱਡੀ ਨਾਲ ਲੈ ਕੇ ਆਉਂਦਾ ਉਹ। ਨਹੀਂ, ਗਲਤੀਆਂ ਸਾਰਿਆਂ ਦੀ ਹੁੰਦੀਆਂ ਜੀ, ਕਿਸੇ ਤੁਹਾਡੀਆਂ ਸੀ, ਕਿਤੇ ਸਾਡੀਆਂ ਵੀ ਸੀ, ਕਿਤੇ ਤੁਹਾਡੀਆਂ ਸੀ, ਕਿਤੇ ਸਾਡੀਆਂ ਵੀ ਸੀ।
ਠੀਕ ਆ। ਲਾਇਸੈਂਸ ਲਾਇਸੈਂਸ ਵੀ ਤੁਹਾਡਾ ਲਰਨਿੰਗ ਬਣਿਆ ਹੋਇਆ, ਆਪਾਂ ਲਰਨਿੰਗ ਲਾਇਸੈਂਸ ਤੇ ਹਾਈਵੇ ਤੇ ਚਲਾ ਸਕਦੇ, ਬਸ ਕਰਤਾ ਵੀਰੇ ਬਸ ਠੀਕ ਹੈ।
ਉਹ ਤੁਸੀਂ ਚਲਾਨ ਕਰਤਾ ਜੀ, ਉਹ ਤੁਸੀਂ ਚਲਾਨ ਕਰਤਾ ਜੀ ਲਰਨਿੰਗ ਵਾਲਾ, ਪਰ ਆਹ ਨੰਬਰ ਪਲੇਟ ਦਾ ਅਸੀਂ
ਬਾ ਅੱਗੇ ਤੋਂ ਜੇ
ਨਹੀਂ ਤੁਸੀਂ
ਤੁਹਾਨੂੰ ਰਿਕੁਐਸਟ।
ਕੋਈ ਸਮਾਂ ਮੰਗਦਾ ਉਹ ਦੇ ਦਿਆ ਕਰੋ।
ਉੱਥੇ ਜਾ
ਵੀਹ ਮਿੰਟ ਦਾ ਮੈਂ ਸਮਾਂ ਮੰਗਿਆ, ਵੀਹ ਮਿੰਟ ਕੋਈ ਬਾਹਲੇ ਨਹੀਂ ਹੁੰਦੇ। ਆ ਸਾਰਾ ਮੀਡੀਆ ਤੁਹਾਨੂੰ ਫੋਨ ਕਰਕੇ ਸਰ ਨੇ ਬੁਲਾਇਆ ਤੇ ਇੱਥੇ ਹੀ ਖੜੇ ਹੋ, ਵੀਹ ਮਿੰਟ ਦਾ ਮੈਨੂੰ ਸਮਾਂ ਦਿਓ, ਗੱਡੀ ਵੀ ਇੱਥੇ ਖੜੀ ਆ।
ਇੱਥੇ ਹੀ ਖੜੇ ਆ ਭਾਈ ਜੀ, ਮੈਂ ਤਾਂ ਨੰਬਰ ਪਲੇਟ ਲਾਈ ਆ,
ਜੇ ਮੈਂ ਨੰਬਰ ਪਲੇਟ ਨਾ ਲਿਆਵਾਂ ਤਾਂ ਇਹਨਾਂ ਤੇ ਵੀ ਕਾਰਵਾਈ ਹੋਵੇ। ਦੇਖੋ ਬਾਈ, ਹੁਣ ਨੰਬਰ ਪਲੇਟ ਲਵਾਉਣ ਦੇ ਲਈ ਗੱਡੀ ਮੈਂ ਲੈ ਕੇ ਹੀ ਆਉਂਗਾ, ਹੁਣ ਸਾਈਕਲ ਤੇ ਚੜ੍ਹ ਕੇ ਥੋੜੀ ਆਉਂ ਨੰਬਰ ਪਲੇਟ ਲਵਾਉਣ।
ਕੋਈ ਗੱਲ ਨਹੀਂ।
ਜੇ ਵੀਹ ਮਿੰਟ ਦਾ ਸਮਾਂ ਦਿੱਤਾ, ਵੀਹ ਮਿੰਟ ਦੇਣੇ ਚਾਹੀਦੇ। ਅਗਲੀ ਗੱਲ, ਜਗਰਾਵਾਂ ਦੇ ਵਿੱਚ ਇੰਨਾ ਕੁਝ ਹੋਇਆ, ਰਾਤ ਨੂੰ ਬਾਰਾਂ ਵਜੇ ਪਿੱਛੇ ਬੰਦੇ ਪੈਂਦੇ ਆ, ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦਾ ਲਾਇਆ ਹੁੰਦਾਗਾ ਤੇ ਹੁਣ ਚਲੇ ਗਏ। ਉਦੋਂ ਬਾਅਦ ਦੇ ਵਿੱਚ ਇੱਕ ਹੋਰ ਮੋਟਰਸਾਈਕਲ ਖੜਾ, ਮੈਂ ਕਿਹਾ ਸਰ ਕੱਟੋ ਚਲਾਨ, ਕਹਿੰਦੇ ਮੈਂ ਨਹੀਂ ਕੱਟਣਾ, ਮੈਂ ਕਿਹੜਾ ਰੋਕਿਆਗਾ। ਦੂਜੀ ਗੱਲ, ਉਹ ਬੰਦੇ ਦਾ ਚਲਾਨ ਕਿਉਂ ਨਹੀਂ ਕੱਟਿਆ? ਜੇ ਸੱਚੇ ਹੁੰਦੇ ਫੜ ਕੇ ਚਲਾਨ ਕੱਟਦੇ। ਲੈ ਭਾਈ, ਗਲਤ ਨੂੰ ਗਲਤ ਕਹਿੰਦੇ ਆ, ਸ਼ਰੇਆਮ ਕਹਿੰਦੇ ਆ। ਤੇ ਅਗਲੀ ਗੱਲ ਸੁਣੋ ਜੀ, ਅਗਲੀ ਗੱਲ ਸੁਣੋ। ਹੁਣ ਦੇਖੋ, ਹੁਣ ਪ੍ਰਸ਼ਾਸਨ ਤੋਂ ਮੇਰਾ ਭਰੋਸਾ ਉੱਠ ਚੁੱਕਿਆ, ਕਿਉਂਕਿ ਰਾਤ ਨੂੰ ਵੀਰੇ ਥ੍ਰੈਟ ਤਾਂ ਚਲੋ ਆਉਂਦੇ ਹੀ ਆਉਂਦੇ ਆ, ਉਹਦਾ ਕੋਈ ਚੱਕਰ ਨਹੀਂ।
ਤੁਹਾਨੂੰ ਅੱਗੇ ਥ੍ਰੈਟ ਵੀ ਥ੍ਰੈਟ ਵੀ ਆਏ ਸੀ ਅੱਗੇ। ਅੱਛਾ, ਜੇ ਇਹਨਾਂ ਨੂੰ ਥ੍ਰੈਟ ਆਉਂਦੇ, ਜੇ ਕੱਲ ਨੂੰ ਕੋਈ ਜਾਨੀ ਨੁਕਸਾਨ ਹੋਵੇ, ਕੌਣ
ਜਦੋਂ ਪਿੱਛੇ
ਇਹ
ਜ਼ਿੰਮੇਵਾਰ ਹੈ?
ਭਾਜੀ ਕੀ ਕੰਮ ਕਰਦੇ ਤੁਸੀਂ?
ਅਫਸਰਾਂ ਦੇ ਪੇਸ਼ ਹੋ ਕੇ ਦੱਸਣ। ਮੈਂ ਤਾਂ ਹੁਣ ਜਿਹੜਾ ਕਾਨੂੰਨ-
ਨਹੀਂ, ਉਹ ਅਫਸਰਾਂ ਨੂੰ ਦੱਸਦੇ, ਉਹਨਾਂ ਨੇ ਦੱਸਿਆ
ਦੇਖੋ ਵੀਰੇ,
ਮੈਂ ਤਾਂ ਯਾਰ
ਵੀ ਹੈ।
ਦੱਸਿਆ ਵੀ ਆ, ਰਾਤ ਨੂੰ ਥਾਣੇ ਮੂਹਰੇ ਜਾਣਾ, ਥਾਣੇ ਨੂੰ ਜਿੰਦੇ ਲੱਗੇ ਹੁੰਦੇ ਆ।
ਮੇਰਾ ਮੇ- ਇੱਕ ਮਿੰਟ ਯਾਰ,
ਉਸ ਤੋਂ ਬਾਅਦ ਜਗਰਾਵਾਂ ਦੇ ਵਿੱਚ ਮੈਨੂੰ ਭਰੋਸਾ ਦਵਾਇਆ ਜਾਂਦਾ ਐਸਐਸਪੀ ਸਾਹਿਬ ਤੋਂ, ਉਹ ਬੰਦੇ ਫੜੇ ਜਾਂਦੇ ਆ ਕਿਉਂਕਿ ਉਹਨਾਂ ਨੇ ਖਾਧੀ ਪੀਤੀ ਹੁੰਦੀ ਆ, ਉਹ ਚਲੋ ਉਹਨਾਂ ਨਾਲ ਆਪਣਾ ਹੋ ਜਾਣਾ ਸਿਸਟਮ।
ਬਾਈ ਜੀ, ਤੁਸੀਂ ਫੋਨ ਲਾ ਸਕਦੇ ਹੋ ਐਸਐਸਪੀ ਜਗਰਾਉਂ ਨੂੰ?
ਉਸ ਤੋਂ ਬਾਅਦ ਦੇ ਵਿੱਚ
ਚੱਲਦੀ ਵੀਡੀਓ 'ਚ ਫੋਨ ਲਾ ਸਕਦੇ ਹੋ?
ਮੈਨੂੰ
ਨਹੀਂ, ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਜਗਰਾਵਾਂ ਦੇ ਵਿੱਚ ਇਹ ਉੱਥੋਂ ਦੇ ਡੀਐਸਪੀ ਸਾਹਿਬ
ਜਦੋਂ ਅਫਸਰ ਜੋ ਕਹਿਣਗੇ, ਜੋ
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਐਸਐਸਪੀ ਸਾਹਿਬ ਨੂੰ ਫੋਨ ਲਾਉਣ ਤੇ
ਮੇਰੇ ਅਫਸਰ ਕਹਿਣਗੇ ਮੈਂ ਛੱਡ ਦੂੰਗਾ।
ਤੁਸੀਂ ਪੁੱਛ ਗਿੱਛ ਕਰ ਸਕਦੇ ਹੋ?
ਫੋਨ ਨੂੰ ਫੋਨ ਲਾ ਕੇ ਪੁੱਛਣ ਵੀ
ਭਾਈ ਜੀ ਮੈਂ ਨਹੀਂ ਛੱਡ ਸਕਦਾ।
ਤੁਸੀਂ ਫੋਨ ਲਾਓ ਨਾ ਫਿਰ ਉਹਨਾਂ ਨੂੰ।
ਜੇ ਮੇਰੇ ਉੱਪਰ ਕੋਈ ਘਟਨਾ ਨਹੀਂ ਹੋਈ, ਵਾਰਦਾਤ ਨਹੀਂ ਹੋਈ, ਜਿਹੜੀ ਮਰਜ਼ੀ ਕਾਰਵਾਈ ਕਰ ਲੈਣ।
ਤੁਹਾਡਾ ਤਾਂ ਆਪਦਾ ਪ੍ਰਸ਼ਾਸਨ ਆ, ਆਪਦੇ ਤੁਹਾਡੇ ਅਫਸਰ ਨੇ।
ਤੁਹਾਨੂੰ ਸਮਾਂ ਨਹੀਂ ਦਿੱਤਾ ਗਿਆ ਜਾਂ ਇਸ ਤਰੀਕੇ ਨਾਲ ਚਲਾਨ ਕੱਟਿਆ ਗਿਆ ਹੈ, ਕੀ
ਨਹੀਂ, ਤੁਸੀਂ ਫੋਨ ਲਾਓ ਯਾਰ।
ਦੇਖੋ, ਮੈਨੂੰ ਵੀਹ ਮਿੰਟ ਦਾ ਸਮਾਂ ਨਹੀਂ ਦਿੱਤਾ ਗਿਆ।
ਸਮਝਦੇ ਹੋ?
ਅੱਜ ਮੈਂ ਸਿਰਫ ਤੇ ਸਿਰਫ ਨੰਬਰ ਪਲੇਟ ਲਵਾਉਣ ਆਇਆ ਗੱਡੀ ਤੇ। ਨੰਬਰ ਪਲੇਟ ਲਵਾਉਣ ਦੇ ਲਈ ਮੈਂ ਕਿਹਾ ਸਰ ਜਦ ਵੀ ਨੰਬਰ ਪਲੇਟ ਬਣੀ ਹੋਈ ਆ, ਵੀਹ ਮਿੰਟ ਦਾ
ਤੁਸੀਂ ਨੰਬਰ ਪਲੇਟ ਲਾ ਕੇ ਆਪਣੀ ਦਿਖਾ ਦਿਓ ਨਾ ਅੱਗੇ।
ਤੇ ਇਹ ਕਹਿੰਦੇ ਮੈਨੂੰ
ਸਮਾਂ ਨਹੀਂ ਦਿੱਤਾ ਮੈਨੂੰ।
ਭਾਜੀ ਇਹ ਗੱਲ ਬਈ ਜਿਹਦੀ ਜਿਹਦੀ ਸਹੁੰ ਮੈਂ ਕਹੂੰਗਾ ਉਹਦੀ ਖਾਣੀ ਪਊ।
ਤੇ ਇੱਕ ਗੱਲ ਹੋਰ ਸੁਣੋ, ਜੇ ਸੱਚੇ ਆ, ਇਹਨਾਂ ਇਹਨਾਂ ਨੂੰ ਪਤਾ ਵੀ ਸਾਰਾ ਮੀਡੀਆ ਆਇਆ ਹੋਇਆ, ਜੇ ਸੱਚੇ ਆ ਤਾਂ ਮੋਟਰਸਾਈਕਲ ਦੇ ਨੰਬਰ ਪਲੇਟ ਨਹੀਂ ਲੱਗੀ ਸੀ, ਠੀਕ ਆ?
ਮੈਂ ਉਹਨੂੰ ਰੋਕਿਆ ਨਹੀਂ, ਮੈਂ ਦੇਖਿਆ ਹੀ ਨਹੀਂ।
ਇਹਨਾਂ ਨੇ ਨਹੀਂ ਰੋਕਿਆ, ਇਹਨਾਂ ਦੇ ਉਹ ਬੰਦੇ ਨੇ ਰੋਕਿਆ, ਉਹ ਨਾਲ ਦਾ ਜਿਹੜਾ ਉਹਦੇ ਪੱਗ ਬੰਨੀ ਖੜਾ, ਇਹਨਾਂ ਦਾ ਆਪਦਾ ਬੰਦਾ ਨਾ।
ਕੋਈ ਬੰਦਾ ਨਹੀਂ, ਸਾਡਾ ਬੰਦਾ ਨਹੀਂ ਹੈਗਾ।
ਮੈਂ ਕਿਹਾ ਸਾਜੀ ਬੰਦੇ ਨੇ ਮੋਟਰਸਾਈਕਲ ਰੋਕਿਆ, ਕੱਟੋ ਚਲਾਨ। ਕਹਿੰਦੇ ਨਹੀਂ ਨਹੀਂ, ਜਾਣ ਦਿਓ ਆਪਣਾ ਬੰਦਾ। ਆਹ ਖੜੇ ਆ, ਸਾਰਾ ਮੀਡੀਆ ਇੱਥੇ ਗਵਾਹ ਗਾ, ਸਾਰੇ ਬੰਦੇ ਗਵਾਹ ਗਾ,
ਕਿਹਨੇ ਕਿਹਾ ਆਪਣਾ ਬੰਦਾ? ਉਹ ਹੈਲੋ, ਕਿਹਨੇ
ਵੱਡੇ ਅਧਿਕਾਰੀਆਂ ਨੂੰ ਕੀ ਕਹਿਣਾ ਚਾਹੋਗੇ?
ਬੰਦੇ ਸਾਰੇ ਗਵਾਹ। ਮੈਂ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜੀ ਵੀ ਜੇ ਕਿਸੇ ਬੰਦੇ ਨੇ ਨੰਬਰ ਪਲੇਟ ਲਵਾਉਣ ਜਾਣਾ ਹੈਗਾ, ਉਹਨੂੰ ਵੀਹ ਮਿੰਟ ਦਾ ਸਮਾਂ ਤੇ ਦੇ ਦਿਓ। ਨੰਬਰ ਪਲੇਟ ਆਈ ਪਈ ਆ ਰਨੇਜਾ ਪਲੇਟ ਵਾਲਿਆਂ ਦੇ ਪਿੱਛੇ, ਨੰਬਰ ਪਲੇਟ ਹੀ ਲਵਾਉਣੀ ਆ ਸਿਰਫ ਤੇ ਸਿਰਫ।
ਤੇ ਲਿਆ ਕੇ ਤੁਸੀਂ ਦਿਖਾ ਦਿਓ ਇਹਨਾਂ ਨੂੰ, ਦਿਖਾਓ।
ਅਗਲੀ ਮੈਂ ਹੁਣ ਤੁਰ ਕੇ ਜਾਵਾਂ ਜੀ, ਤੁਸੀਂ ਤਾਂ ਚਲਾਨ ਵੀ ਕੱਟਦਾ, ਮੈਂ ਤਾਂ ਵੀਹ ਮਿੰਟ ਦਾ ਸਮਾਂ ਹੀ ਨਹੀਂ ਦਿੱਤਾ।
ਚਲਾਨ ਤਾਂ ਮੈਂ ਕਰਨਾ ਹੀ ਆ ਫਿਰ, ਮੈਂ ਤਾਂ ਕਰਨਾ ਹੀ ਆ, ਇਹ ਅੱਜ ਦਾ ਥੋੜੀ ਟਾਈਮ ਹੈ।
ਆਹ ਦੇਖੋ, ਤੇ ਮੈਂ ਵੀਹ ਮਿੰਟ ਦਾ ਸਮਾਂ ਮੰਗਿਆ ਸੀ, ਵੀਹ ਮਿੰਟ ਦਾ ਸਮਾਂ ਤਾਂ ਬੰਦਾ ਦੇ ਸਕਦਾ ਸੀ।
ਬਾਈ ਜੀ, ਤੁਸੀਂ ਜਾਲੀਆਂ ਤੋਂ ਵੀ ਕਿਹਾ ਇਹਨਾਂ ਨੂੰ ਵੀ ਜਾਲੀਆਂ ਨਹੀਂ ਲਾਉਣੀਆਂ।
ਭਾਈ, ਕੀ ਨਾਮ ਹੈ ਤੁਹਾਡਾ? ਕੀ ਕੰਮ ਕਰਦੇ ਹੋ ਤੁਸੀਂ? ਕੀ ਨਾਮ ਕੀ ਹੈ ਤੁਹਾਡਾ?
ਤੁਹਾਨੂੰ ਅੱਗੇ ਥ੍ਰੈਟ ਵੀ ਆਏ ਸੀ, ਅਗਰ ਕੱਲ ਨੂੰ ਕੋਈ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੈ?
ਕੀ ਕੰਮ ਕਰਦੇ ਹੋ?
ਚਲਾਨ ਵੀ ਕੱਟਤਾ ਜਿਵੇਂ ਤੁਹਾਡਾ।
ਜੇ ਹੀ ਮੇਰਾ ਕੱਲ ਨੂੰ ਨੁਕਸਾਨ ਹੁੰਦਾ, ਜਾਨੀ ਨੁਕਸਾਨ, ਤਾਂ ਅਫਸਰ ਜ਼ਿੰਮੇਵਾਰ ਹੋਣਗੇ ਜੀ, ਆਹ ਅਫਸਰ ਜ਼ਿੰਮੇਵਾਰ ਹੋਣਗੇ।
ਕਰ ਲੈ ਅਲੱਗ ਕਰ ਲੈ, ਵਿੱਚ ਨਾ ਬੋਲ।
ਬਹੁਤ ਇਹਨਾਂ ਨੇ ਪਰੇਸ਼ਾਨ ਕੀਤਾ ਹੋਇਆ।
ਬਹਿ ਕੇ ਦੇ
ਦੇਖੋ ਜੀ, ਆਪਾਂ ਤਾਂ ਪਿਆਰ ਨਾਲ ਗੱਲ ਕਰਦੇ ਆ, ਵੀਹ ਮਿੰਟ ਦਾ ਸਮਾਂ ਨਹੀਂ ਦੇ ਰਹੇ। ਉੱਪਰ ਦੀ ਫੇਰ ਨਾ ਵੱਡੇ ਅਫਸਰਾਂ ਨੇ ਕਹਿਣਾ ਵੀ ਰਫਤਾਰ ਹੈ, ਵੀਡੀਓ ਪਾ ਕੇ Social Media ਤੇ ਬਦਨਾਮ ਕਰਦਾ ਪ੍ਰਸ਼ਾਸਨ। ਮੀਡੀਆ ਆਪ ਫੋਨ ਲਾ ਕੇ ਸੱਦਿਆ ਇਹਨਾਂ ਨੇ, ਮੈਨੂੰ ਦੇਖ ਕੇ ਫੋਨ ਲਾ ਕੇ ਸੱਦ ਲਿਆ, ਮੀਡੀਆ ਉਹ ਮੀਡੀਆ ਉਹ। ਮੈਂ ਤਾਂ ਆਪ ਚਾਹੁੰਦਾ ਸੀ ਵੀ ਕਾਹਨੂੰ Social Media ਤੇ ਗੱਲ ਲੈ ਕੇ ਆਣੀ, ਆਪਦਾ ਜਲੂਸ ਆਪ ਕਢਾ ਲਿਆ। ਦੱਸੋ ਹੁਣ ਇੱਥੇ ਦੱਸੋ ਮੇਰੀ ਕੀ ਗਲਤੀ ਆ ਇੱਥੇ?
ਜੇ ਤਾਂ ਮੈਂ ਗਲਤ ਹੂੰ ਤਾਂ ਹੀ ਜਲੂਸ ਕਢਾਊਂ, ਜੇ ਮੈਂ ਸਹੀ ਹਾਂ ਮੇਰਾ ਕਾਹਦਾ ਜਲੂਸ ਹੈ?
ਫਿਰ ਤੁਸੀਂ ਡਰ ਕਿਉਂ ਰਹੇ ਹੋ?
ਕੌਣ ਡਰਦੇ ਆ?
ਤੁਸੀਂ ਜਾਲੀਆਂ ਦਾ ਚਲਾ ਬਾਈ
ਮੈਂ
ਡਰ ਕਿਉਂ ਰਹੇ ਹੋ?
ਜੀ,
ਚਲਾਨ ਕੀਤਾ, ਕੌਣ ਡਰਦਾ?
ਫਿਰ
ਬਾਈ ਜੀ, ਤੁਸੀਂ ਜਾਲੀਆਂ ਦਾ
ਉਹ ਮੈਂ ਕਿਉਂ ਡਰਾਂ
ਤੁਸੀਂ ਚਲਾਨ ਤੇ ਕੋਈ
ਚਲਾਨ ਕੀਤਾ?
ਯਾਰ?
ਵੀਹ ਮਿੰਟ ਦਾ ਸਮਾਂ ਦੇ ਦਿਓ,
ਮੈਂ ਤੇਰੇ ਤੋਂ ਕਿਉਂ ਡਰਾਂ?
ਨਹੀਂ ਨਹੀਂ ਬਾਈ ਜੀ, ਬਾਈ ਜੀ ਤੁਸੀਂ
ਫਿਰ ਵੀਹ ਮਿੰਟ ਦਾ ਸਮਾਂ ਤਾਂ ਦਿਓ। ਤੇ ਇੱਥੇ ਹੀ ਸਰ ਖੜੇ ਆ, ਆਪਾਂ ਉਹ ਨੰਬਰ ਪਲੇਟ ਲੈ ਕੇ ਆਉਣੀ ਆ ਤੇ ਸਰ ਨੂੰ ਦਿਖਾਉਣੀ ਆ।
ਮੈਂ ਨਹੀਂ ਡਰਦਾ, ਮੈਂ ਤੇਰੇ ਤੋਂ ਨਹੀਂ ਡਰਦਾ, ਕਿਸੇ ਤੋਂ ਨਹੀਂ ਡਰਦਾ, ਮੈਂ ਆਪਣੀ ਡਿਊਟੀ ਕਰ ਰਿਹਾ।
ਪ੍ਰਮਾਤਮਾ ਤੋਂ ਡਰੋ ਜੀ, ਮੈਥੋਂ ਨਾ ਡਰੋ, ਪ੍ਰਮਾਤਮਾ ਤੋਂ ਡਰੋ ਬਸ।
ਹਾਂ, ਉਹ ਤੋਂ ਡਰ, ਹਾਂ, ਉਹ ਉਹ ਤੋਂ ਡਰਦਾ।
ਬਾਈ ਜੀ ਤੁਸੀਂ ਜ- ਜਾਲੀਆਂ ਦਾ ਚਲਾਨ ਕੀਤਾ ਵਾ, ਤੁਸੀਂ ਐਸਐਸਪੀ ਸਾਹਿਬ ਨੂੰ ਫੋਨ ਲਾਉਣਾ ਸੀ ਵੀ ਇਹਨੂੰ ਵਾਕਈ ਥ੍ਰੈਟ ਹੈਗਾ ਕਿ ਨਹੀਂ।
ਉਹ ਮੈਂ ਪੁੱਛ ਲੂੰਗਾ ਬਾਅਦ ਚ।
ਤੁਸੀਂ ਨਹੀਂ, ਫਿਰ ਸਾਹਮਣੇ ਪੁੱਛੋ, ਵੀਡੀਓ ਚੱਲਦੀ ਚ ਪੁੱਛੋ ਨਾ ਸਾਰਾ ਕੁਝ।
ਕਿਉਂ, ਕਾਹਦੇ ਲਈ?
ਵੀਡੀਓ ਚੱਲਦੀ ਚ ਫੋਨ ਲਾ ਲਓ
ਨਹੀਂ, ਸਾਰੇ ਸਾਹਮਣੇ ਜੱਗ ਜ਼ਾਹਿਰ ਹੋਊਗਾ ਜੀ,
ਮੈਨੂੰ ਕਿਹੜਾ
ਸਾਰੇ ਸਾਹਮਣੇ ਫੋਨ ਲਾ ਲਓ, ਡੀਐਸਪੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ।
ਸਾਰੇ ਸਾਹਮਣੇ ਜੱਗ ਜ਼ਾਹਿਰ ਹੋਣਾ ਚਾਹੀਦਾ। ਚੱਲਦੀ ਵੀਡੀਓ 'ਚ ਹੁਣੇ।
ਜੱਗ ਯਾਰ ਮੈਂ ਕਰਦਾ, ਤੇਰਾ ਲਰਨਿੰਗ ਲਾਇਸੈਂਸ ਬਣਿਆ ਨਾ, ਲਰਨਿੰਗ ਦੀਆਂ ਕਿੰਨੀਆਂ ਧਾਰਾਵਾਂ ਨੇ ਆ ਦੇ।
ਬਾਈ ਜੀ, ਧਰਾਵਾਂ ਦੀ ਗੱਲ ਨਹੀਂ, ਮੈਂ ਤੁਹਾਨੂੰ ਇਹ ਕਹਿਣਾ ਵਾ ਵੀ ਤੁਸੀਂ ਫੋਨ
ਧਮਕੀ ਕਿਉਂ ਦਿੰਦੇ ਹੋ ਜੀ?
ਧਮਕੀ ਨਹੀਂ ਦੇ
ਤਾਂ ਲਾ
ਧਮਕੀ ਕਿਉਂ ਦਿੰਦੇ ਹੋ ਵੀ
ਰਿਹਾ,
ਲਓ,
ਐਂ ਕਰ ਦਾਂਗੇ, ਉਹ ਕਰ ਦਾਂਗੇ?
ਆਪਣਾ ਨਾਮ ਬੋਲੋ ਜਰਾ, ਕੀ ਹੈ ਤੁਹਾਡਾ?
ਤੁਸੀਂ ਫੋਨ ਲਾਓ ਨਾ ਉਹਨਾਂ ਨੂੰ।
ਆ ਧਮਕੀ ਕਿਉਂ ਦੇ ਰਹੇ ਹੋ ਵੀ ਧਰਾਵਾਂ ਲਾਉਂਗਾ, ਐਂ ਕਰੂੰਗਾ? ਆਹ ਦੇਖ ਲਓ ਜੀ, ਆ ਹੁਣ ਵੀਡੀਓ ਦੇ ਵਿੱਚ ਕਹਿ ਲਾ ਵੀ ਆਹ ਧਰਾਵਾਂ ਲੱਗਦੀਆਂ ਨੇ, ਉਹ ਲੱਗਦੀਆਂ ਨੇ, ਆਹ ਧਮਕੀ ਦੇ ਰਹੇ ਆ ਉੱਤੋਂ ਦੀ ਸ਼ਰੇਆਮ।
ਧਮਕੀ ਨਹੀਂ ਦੇ ਰਿਹਾ, ਜਿਹੜੀ ਧਾਰਾ ਲੱਗਦੀ ਆ ਉਹੀ ਲਾ ਰਿਹਾ।
ਨਹੀਂ ਲਾ ਲਓ, ਕੋਈ ਗੱਲ ਨਹੀਂ।
ਧਮਕੀ ਕਿਉਂ ਦੇਣੀ ਹੈ? ਲਰਨਿੰਗ ਲਾਇਸੈਂਸ ਹੈ ਨਾ, ਜਿਹੜੀ ਚੀਜ਼ ਨਹੀਂ ਹੈਗੀ ਉਹ ਮੈਂ ਉਹੀ ਤਾਂ ਲਿਖਣਾ ਲਾ ਰਿਹਾ, ਮੈਂ ਤਾਂ ਲਾਉਂਗਾ।
ਨਹੀਂ ਲਾਓ ਤੁਸੀਂ, ਮੈਂ ਤਾਂ ਆਪ ਕਹਿਣਾ ਹਾਂ ਲਾ ਲਓ।
ਭਾਈ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ,
ਸਾਰਾ ਕੁਝ ਹੈਗਾ ਜੀ,
ਹੈ ਨਹੀਂ ਵੀਰੇ ਕੁਛ ਨਹੀਂ,
ਲਿਆਓ, ਚੈੱਕ ਕਰਾਓ।
ਪੂਰਾ ਇੰਸ਼ੋਰੈਂਸ ਹੈਗਾ
ਮੇਰੇ ਕੋਲ ਨਹੀਂ ਹੈਗਾ ਕੁਛ ਇੱਧਰ।
ਮੇਰੇ ਕੋਲ ਹੈ।
ਨਹੀਂ, ਗੱਡ- ਗੱਡੀ ਤੁਸੀਂ ਚਲਾ ਰਹੇ ਹੋ, ਤੁਸੀਂ ਚਲਾਓ।
ਮੇਰੀ ਨਹੀਂ ਗੱਡੀ ਵੀਰੇ, ਮੇਰੀ ਨਹੀਂ ਗੱਡੀ ਹੈਗੀ, ਇਹਨਾਂ ਦੀ ਗੱਡੀ ਹੈ।
ਹਾਂਜੀ, ਲੈ ਕੇ ਆਓ ਇੰਸ਼ੋਰੈਂਸ।
ਗੱਡੀ ਮੇਰੀ ਹੈ। ਪਹਿਲਾਂ ਮੈਂ ਨੰਬਰ ਪਲੇਟ ਲਿਆਵਾਂ ਕਿ ਕਿਹੜੀ ਚੀਜ਼ ਲਿਆਵਾਂ, ਪਹਿਲਾਂ ਮੈਨੂੰ ਐਂ ਦੱਸੋ।
ਨੰਬਰ ਪਲੇਟ ਬਾਹਰ ਜਾਓ, ਪਹਿਲਾਂ ਇੰਸ਼ੋਰੈਂਸ ਪੋਲਿਊਸ਼ਨ ਲੈ ਕੇ ਆਓ। ਕੋਈ ਨਹੀਂ, ਲਿਆਓ, ਦਿਖਾਓ।
ਇੰਸ਼ੋਰੈਂਸ ਪੋਲਿਊਸ਼ਨ ਵੀ ਲੈ ਆਉਣਾ ਮੈਂ।
ਆ ਸਾਰੇ ਜਾਣੇ ਖੜੇ ਆ, ਦਿਖਾਓ, ਦਿਖਾਓ, ਲਿਆਓ।
ਲਿਆ ਲਿਆ ਲਿਆ, ਰੁਕ ਜਾਓ ਰੁਕ ਜਾਓ, ਮੈਂ ਸਾਰਾ ਕੁਝ ਹੀ ਲੈ ਆਉਣਾ।